ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਇੱਕ ਜ਼ਰੂਰੀ ਗੱਲ ਕਰਨੀ ਹੈ, ਚੰਗੀ ਲੱਗੇ ਤੇ ਸ਼ੇਅਰ ਕਰ ਦਿਓ। ਆਪਾਂ ਪਿਛਲੇ ਦਿਨੀਂ ਵੇਖਦੇ ਆ ਰਹੇ ਹਾਂ ਵੀ ਸ਼ਰਦਾਈ ਦੀਆਂ ਦੁਕਾਨਾਂ ਖੁੱਲ੍ਹੀਆਂ, ਠੀਕ ਹੈ ਜੀ, ਜੋ ਕਿ ਦਲਾਂ ਪੰਥਾਂ ਦੇ ਵਿੱਚ ਮਰਿਆਦਾ ਅਨੁਸਾਰ ਤਿਆਰ ਕਰਕੇ ਔਰ ਉਹਦੇ ਲੰਗਰ ਲਾਏ ਜਾਂਦੇ ਸੀ, ਤੇ ਉਹ ਵੀ ਮੁੱਲ ਵਿਕਣੀ ਆਰੰਭ ਹੋ ਗਈ। ਚਲੋ ਜੀ, ਲੋਕਾਂ ਨੇ ਕਿਹਾ ਵੀ ਕਿਰਤ ਕਰਨੀ ਚਾਹੀਦੀ ਹੈ, ਉਹਨੂੰ ਕਿਰਤ ਦਾ ਰੂਪ ਦੇ ਦਿੱਤਾ। ਉਹਦੇ ਤੋਂ ਬਾਅਦ ਨਿਹੰਗ ਸਿੰਘਾਂ ਨੇ ਲੁਧਿਆਣੇ ਦੇ ਵਿੱਚ ਬਾਣਾ ਪਾ ਕੇ ਉੱਥੇ ਮੀਟ ਦੀ ਦੁਕਾਨ ਖੋਲ੍ਹ ਦਿੱਤੀ। ਯਾਨੀ ਕਿ ਜਿਹੜੀਆਂ ਚੀਜ਼ਾਂ ਆਪਾਂ ਬਾਣੀ ਪੜ੍ਹ ਕੇ ਰਹਿਤ ਮਰਿਆਦਾ ਅਨੁਸਾਰ ਦਲਾਂ ਪੰਥਾਂ ਦੇ ਵਿੱਚ ਲੰਗਰ ਦੇ ਰੂਪ ਵਿੱਚ ਤਿਆਰ ਕੀਤੀਆਂ ਜਾਂਦੀਆਂ ਸੀ, ਅੱਜ ਉਹਨਾਂ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ। ਤੇ ਇੱਕ ਕੱਲ੍ਹ ਪਰਸੋਂ ਦੀ ਵੀਡੀਓ ਵਾਇਰਲ ਹੋ ਰਹੀ, ਜਿਹਦੇ 'ਚ ਇੱਕ ਨਿਹੰਗ ਸਿੰਘ ਬਾਣਾ ਪਾਈ ਰੇਹੜੀ ਲਾਈ ਜਿਹਨੇ, ਤੇ ਉਹ ਆਂਡਾ ਆਪਣੇ ਕੜੇ ਤੇ ਮਾਰ ਕੇ ਤੋੜਦਾ ਤੇ ਮਗਰੋਂ ਰਾਮ ਲੱਡੂ ਕਹਿ ਕੇ ਅਕਾਲ ਕਹਿੰਦਾ, ਹਨਾ। ਉਹ ਭਰਾਓ, ਹੁਣ ਸ਼ਰਦਾਈ ਦੀਆਂ ਦੁਕਾਨਾਂ ਵੀ ਲਾ ਲਈਆਂ ਤੇ ਬੱਕਰਿਆਂ ਦੀਆਂ ਦੁਕਾਨਾਂ ਵੀ ਖੋਲ੍ਹ ਲਈਆਂ ਮੀਟ ਵਾਲੀਆਂ, ਆਂਡਿਆਂ ਦੀਆਂ ਰੇਹੜੀਆਂ ਵੀ ਲਾ ਲਈਆਂ। ਉਹ ਭਰਾਵਾ, ਹੁਣ ਠੇਕਾ ਰਹਿ ਗਿਆ, ਉਹ ਵੀ ਖੋਲ੍ਹ ਲਓ, ਕਿਤੇ ਪਿੱਛੇ ਨਾ ਰਹਿ ਜਿਓ। ਪਹਿਲਾਂ ਕਿਤੇ ਨਿਹੰਗ ਸਿੰਘ ਆਪਣੇ ਛਕਣ ਛਕਾਉਣ ਨੂੰ ਦਲਾਂ ਪੰਥਾਂ ਦੇ ਵਿੱਚ ਹੁੰਦਾ ਸੀ, ਪਰ ਆਹ ਜਿਹੜਾ ਦੁਕਾਨਾਂ ਖੋਲ੍ਹਣ ਵਾਲਾ ਕੰਮ ਨਵਾਂ ਹੀ ਕੰਮ ਸ਼ੁਰੂ ਕਰਤਾ ਆਪਾਂ। ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਮਤਲਬ ਪੰਥ ਨੂੰ ਢਾਹ ਲਾ ਰਹੇ ਹਾਂ ਕਿ ਨਿਹੰਗ ਸਿੰਘ ਹੁਣ ਇਕੱਲਾ ਇਹੋ ਕੰਮਾਂ ਤੇ ਰਹਿ ਗਏ? ਬਸ ਠੇਕਾ ਹੀ ਰਹਿ ਗਿਆ, ਉਹ ਵੀ ਤਕੜੇ ਹੋ ਕੇ ਖੋਲ੍ਹ ਦਿਓ ਮੇਰੇ ਭਰਾ, ਉੱਥੇ ਵੀ ਜਾ ਕੇ ਘਾਲ ਘਾਲ ਕਰੀ ਜਾਇਓ। ਸ਼ਾਬਾਸ਼ ਏ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਇੱਕ ਜ਼ਰੂਰੀ ਗੱਲ ਕਰਨੀ ਹੈ, ਚੰਗੀ ਲੱਗੇ ਤੇ ਸ਼ੇਅਰ ਕਰ ਦਿਓ। ਆਪਾਂ ਪਿਛਲੇ ਦਿਨੀਂ ਵੇਖਦੇ ਆ ਰਹੇ ਹਾਂ ਵੀ ਸ਼ਰਦਾਈ ਦੀਆਂ ਦੁਕਾਨਾਂ ਖੁੱਲ੍ਹੀਆਂ, ਠੀਕ ਹੈ ਜੀ, ਜੋ ਕਿ ਦਲਾਂ ਪੰਥਾਂ ਦੇ ਵਿੱਚ ਮਰਿਆਦਾ ਅਨੁਸਾਰ ਤਿਆਰ ਕਰਕੇ ਔਰ ਉਹਦੇ ਲੰਗਰ ਲਾਏ ਜਾਂਦੇ ਸੀ, ਤੇ ਉਹ ਵੀ ਮੁੱਲ ਵਿਕਣੀ ਆਰੰਭ ਹੋ ਗਈ। ਚਲੋ ਜੀ, ਲੋਕਾਂ ਨੇ ਕਿਹਾ ਵੀ ਕਿਰਤ ਕਰਨੀ ਚਾਹੀਦੀ ਹੈ, ਉਹਨੂੰ ਕਿਰਤ ਦਾ ਰੂਪ ਦੇ ਦਿੱਤਾ। ਉਹਦੇ ਤੋਂ ਬਾਅਦ ਨਿਹੰਗ ਸਿੰਘਾਂ ਨੇ ਲੁਧਿਆਣੇ ਦੇ ਵਿੱਚ ਬਾਣਾ ਪਾ ਕੇ ਉੱਥੇ ਮੀਟ ਦੀ ਦੁਕਾਨ ਖੋਲ੍ਹ ਦਿੱਤੀ। ਯਾਨੀ ਕਿ ਜਿਹੜੀਆਂ ਚੀਜ਼ਾਂ ਆਪਾਂ ਬਾਣੀ ਪੜ੍ਹ ਕੇ ਰਹਿਤ ਮਰਿਆਦਾ ਅਨੁਸਾਰ ਦਲਾਂ ਪੰਥਾਂ ਦੇ ਵਿੱਚ ਲੰਗਰ ਦੇ ਰੂਪ ਵਿੱਚ ਤਿਆਰ ਕੀਤੀਆਂ ਜਾਂਦੀਆਂ ਸੀ, ਅੱਜ ਉਹਨਾਂ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ। ਤੇ ਇੱਕ ਕੱਲ੍ਹ ਪਰਸੋਂ ਦੀ ਵੀਡੀਓ ਵਾਇਰਲ ਹੋ ਰਹੀ, ਜਿਹਦੇ 'ਚ ਇੱਕ ਨਿਹੰਗ ਸਿੰਘ ਬਾਣਾ ਪਾਈ ਰੇਹੜੀ ਲਾਈ ਜਿਹਨੇ, ਤੇ ਉਹ ਆਂਡਾ ਆਪਣੇ ਕੜੇ ਤੇ ਮਾਰ ਕੇ ਤੋੜਦਾ ਤੇ ਮਗਰੋਂ ਰਾਮ ਲੱਡੂ ਕਹਿ ਕੇ ਅਕਾਲ ਕਹਿੰਦਾ, ਹਨਾ। ਉਹ ਭਰਾਓ, ਹੁਣ ਸ਼ਰਦਾਈ ਦੀਆਂ ਦੁਕਾਨਾਂ ਵੀ ਲਾ ਲਈਆਂ ਤੇ ਬੱਕਰਿਆਂ ਦੀਆਂ ਦੁਕਾਨਾਂ ਵੀ ਖੋਲ੍ਹ ਲਈਆਂ ਮੀਟ ਵਾਲੀਆਂ, ਆਂਡਿਆਂ ਦੀਆਂ ਰੇਹੜੀਆਂ ਵੀ ਲਾ ਲਈਆਂ। ਉਹ ਭਰਾਵਾ, ਹੁਣ ਠੇਕਾ ਰਹਿ ਗਿਆ, ਉਹ ਵੀ ਖੋਲ੍ਹ ਲਓ, ਕਿਤੇ ਪਿੱਛੇ ਨਾ ਰਹਿ ਜਿਓ। ਪਹਿਲਾਂ ਕਿਤੇ ਨਿਹੰਗ ਸਿੰਘ ਆਪਣੇ ਛਕਣ ਛਕਾਉਣ ਨੂੰ ਦਲਾਂ ਪੰਥਾਂ ਦੇ ਵਿੱਚ ਹੁੰਦਾ ਸੀ, ਪਰ ਆਹ ਜਿਹੜਾ ਦੁਕਾਨਾਂ ਖੋਲ੍ਹਣ ਵਾਲਾ ਕੰਮ ਨਵਾਂ ਹੀ ਕੰਮ ਸ਼ੁਰੂ ਕਰਤਾ ਆਪਾਂ। ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਮਤਲਬ ਪੰਥ ਨੂੰ ਢਾਹ ਲਾ ਰਹੇ ਹਾਂ ਕਿ ਨਿਹੰਗ ਸਿੰਘ ਹੁਣ ਇਕੱਲਾ ਇਹੋ ਕੰਮਾਂ ਤੇ ਰਹਿ ਗਏ? ਬਸ ਠੇਕਾ ਹੀ ਰਹਿ ਗਿਆ, ਉਹ ਵੀ ਤਕੜੇ ਹੋ ਕੇ ਖੋਲ੍ਹ ਦਿਓ ਮੇਰੇ ਭਰਾ, ਉੱਥੇ ਵੀ ਜਾ ਕੇ ਘਾਲ ਘਾਲ ਕਰੀ ਜਾਇਓ। ਸ਼ਾਬਾਸ਼ ਏ ਤੁਹਾਡੇ।